ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਉਣ ਲੱਗੇ ਹਾਂ ਸਪਲਿਟ ਸਟਿਚ। ਇਹਦੇ ਵਿੱਚ ਇੱਕ ਐਦਾਂ ਸਿੰਗਲ ਟਾਂਕਾ ਭਰਨ ਤੋਂ ਬਾਅਦ ਉਸ ਦੇ ਮਿੱਡ ਵਿੱਚ ਦੀ ਇੱਦਾਂ ਸੂਈ ਹੈ ਜਿਹੜੀ ਉੱਪਰ ਕੱਢਣੀ ਆ। ਇੱਦਾਂ ਸੂਈ ਕੱਢ ਕੇ ਉਸ ਤੋਂ ਬਾਅਦ ਉਨੀ ਹੀ ਸਪੇਸ 'ਤੇ, ਸਪੇਸ ਦੇਖ ਕੇ ਉਨੀ ਸਪੇਸ 'ਤੇ ਜਿਹੜਾ ਫਿਰ ਆਪਾਂ ਸੂਈ ਥੱਲੇ ਲੈ ਕੇ ਜਾਣੀ ਆ, ਟਾਂਕਾ ਭਰਨਾ। ਇਹ ਜਿਵੇਂ ਆਪਾਂ ਸੂਈ ਦੇ ਵਿੱਚ ਛੇ ਲੜਾ ਧਾਗਾ ਪਾਇਆ ਤਾਂ ਉਹਦੇ ਵਿੱਚ ਮਿੱਡ ਦੇ ਵਿੱਚੋਂ ਵੀ ਤਿੰਨ ਤਿੰਨ ਲੜ ਜਿਹੜੇ ਆਪਾਂ ਰੱਖ ਲੈਣੇ ਆ ਅਤੇ ਇੱਦਾਂ ਤਿੰਨ ਤਿੰਨ ਲੜ ਕਰਕੇ ਵਿੱਚੋਂ ਇੱਦਾਂ ਸੂਈ ਉੱਪਰ ਕੱਢ ਲੈਣੀ ਆ। ਇਹਨੂੰ ਕਹਿੰਦੇ ਆ ਸਪਲਿਟ ਸਟਿਚ। ਇਹਦੀਆਂ ਆਪਾਂ ਡੰਡੀਆਂ ਵਗੈਰਾ ਭਰਨ ਦੇ ਲਈ ਹੱਥ ਦੀ ਕਢਾਈ ਦੇ ਵਿੱਚ ਉਵੇਂ ਯੂਜ਼ ਕਰ ਸਕਦੇ ਹਾਂ, ਜਿਵੇਂ ਡੰਡੀ ਟਾਂਕਾ ਯੂਜ਼ ਕਰ ਸਕਦੇ ਕਰਦੇ ਹਾਂ, ਉਵੇਂ ਇਹਨੂੰ ਕਰ ਸਕਦੇ ਹਾਂ। ਅਤੇ ਆਪਣੇ ਪੇਜ Suit_a_style ਨੂੰ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਇੱਦਾਂ ਜਿਹੜੀਆਂ ਆਪਾਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਹੱਥ ਦੀ ਕਢਾਈ ਦੀਆਂ। ਇੱਦਾਂ ਜਿਹੜਾ ਸਪਲਿਟ ਸਟਿਚ ਬਣਦਾ, ਪ੍ਰੈਕਟਿਸ ਕਰਕੇ ਜਿਹੜਾ ਆਪਾਂ ਇਹ ਸਿੱਖ ਸਕਦੇ ਹਾਂ। ਅਤੇ ਜਿਹੜੇ ਡਿਜ਼ਾਇਨ ਆ ਉਹ ਆਪਾਂ ਇੱਦਾਂ ਬਣਾ ਸਕਦੇ ਹਾਂ। ਇੱਦਾਂ ਸਪੈਰੋ ਡਿਜ਼ਾਇਨ ਸਪਲਿਟ ਸਟਿਚ ਦਾ ਬਣਿਆ ਹੋਇਆ, ਆਹ ਸਾਰਾ ਡਿਜ਼ਾਇਨ ਸਪਲਿਟ ਸਟਿਚ 'ਚ ਡੰਡੀਆਂ ਦਾ। Thank you ਜੀ।